ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਜਾਂ ਕਈ ਕਹਿ ਦਿੰਦੇ ਹਨ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸਮਤ ਮਾੜੀ ਜਾਂ ਕਿਸਮਤ ਸਾਥ ਨਹੀਂ ਦੇ ਰਹੀ, ਤਾਂ ਕਿਰਪਾ ਕਰਕੇ ਇਹ ਤਿੰਨ ਕੰਮ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਤਿੰਨ ਕੰਮ ਕਰਨ ਦੇ ਨਾਲ ਤੁਹਾਡੀ ਕਿਸਮਤ, ਤੁਹਾਡੇ ਭਾਗ ਸੱਚਮੁੱਚ ਜਾਗ ਜਾਣਗੇ। ਤੁਹਾਡੀ ਕੀਤੀ ਹੋਈ ਮਿਹਨਤ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਰੰਗ ਭਾਗ ਲਗਾਉਣਗੇ। ਤਾਂ ਇਹ ਤਿੰਨ ਕੰਮ ਕਿਹੜੇ ਹਨ, ਕਿਵੇਂ ਕਰਨੇ ਹਨ, ਕਿੰਜ ਸਾਡੀ ਜ਼ਿੰਦਗੀ ਨੂੰ ਬਦਲ ਦਿੰਦੇ ਹਨ, ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਘੜੀ, ਕੋਈ ਨਾ ਕੋਈ ਚਿੰਤਾ, ਪਰੇਸ਼ਾਨੀ ਆ ਜਾਵੇ ਤਾਂ ਕੁਝ ਲੋਕ ਨਿਰਾਸ਼ ਹੋ ਜਾਂਦੇ ਹਨ, ਡਾਵਾਂ ਡੋਲ ਹੋ ਜਾਂਦੇ ਹਨ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗਦੀ ਕਿ ਹੁਣ ਕੀ ਕਰੀਏ। ਕਈ ਵਾਰ ਚੀਜ਼ਾਂ ਕੁਝ ਜ਼ਿਆਦਾ ਹੀ ਵਿਗੜ ਜਾਂਦੀਆਂ ਹਨ, ਜਿੱਥੇ ਲੱਗਦਾ ਹੈ ਕਿ ਕਿਸਮਤ ਹੀ ਸਾਥ ਨਹੀਂ ਦੇ ਰਹੀ, ਚਾਰੇ ਪਾਸਿਆਂ ਤੋਂ ਦੁੱਖ, ਰੋਗ, ਚਿੰਤਾਵਾਂ ਵੱਧਦੀਆਂ ਹੀ ਜਾ ਰਹੀਆਂ ਹਨ, ਤਾਂ ਉੱਥੇ ਕਈ ਵਾਰ ਬੰਦਾ ਜ਼ਿਆਦਾ ਨਿਰਾਸ਼ ਹੁੰਦਾ ਹੈ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਨਿਰਾਸ਼ ਉਹੀ ਹੁੰਦੇ ਹਨ ਜੋ ਆਪਣੇ ਗੁਰੂ ਚਰਨਾਂ ਤੋਂ ਦੂਰ ਹਨ। ਜੋ ਗੁਰੂ ਚਰਨਾਂ ਦੇ ਨਾਲ ਜੁੜੇ ਹੋਏ ਹਨ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਨ। ਉਹ ਕਦੇ ਵੀ ਨਿਰਾਸ਼ ਨਹੀਂ ਹੁੰਦੇ, ਕਦੇ ਵੀ ਡਾਵਾਂ ਡੋਲ ਨਹੀਂ ਹੁੰਦੇ ਅਤੇ ਉਹ ਕਦੇ ਵੀ ਸੱਜੇ ਖੱਬੇ ਨਹੀਂ ਭਟਕਦੇ। ਉਹ ਸਿੱਧਾ ਆਪਣੇ ਗੁਰੂ ਦੇ ਦਰ ਤੇ ਜਾਂਦੇ ਹਨ, ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਨ, ਆਪਣੇ ਗੁਰੂ ਤੋਂ ਰਾਹ ਮੰਗਦੇ ਹਨ, ਕਿਉਂਕਿ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਗਿਆਨ ਦਿੱਤਾ ਹੈ, ਗੁਰਬਾਣੀ ਰੂਪੀ ਸਾਨੂੰ ਖਜ਼ਾਨਾ ਦਿੱਤਾ ਹੈ। ਜਿੰਨਾ ਹੀ ਆਪਾਂ ਗੁਰਬਾਣੀ ਨੂੰ ਧਿਆਨ ਦੇ ਨਾਲ ਪੜ੍ਹਾਂਗੇ, ਸੁਣਾਂਗੇ, ਸਮਝਾਂਗੇ, ਓਨਾ ਹੀ ਅਸੀਂ ਗਿਆਨਵਾਨ ਹੁੰਦੇ ਜਾਵਾਂਗੇ, ਤਾਂ ਜੋ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਦੀ ਘੜੀ ਆਉਂਦੀ ਹੈ, ਘਬਰਾਉਣ ਦੀ ਜਗ੍ਹਾ ਗੁਰੂ ਦੇ ਕੋਲ ਜਾ ਕੇ ਗੁਰੂ ਤੋਂ ਹੱਲ ਮੰਗੋ, ਗੁਰਬਾਣੀ ਦਾ ਪਾਠ ਕਰੋ। ਜਦੋਂ ਆਪਾਂ ਆਪਣੇ ਗੁਰੂ ਕੋਲ ਜਾਂਦੇ ਹਾਂ, ਭਾਵ ਕਿ ਗੁਰੂ ਘਰੇ ਜਾਂਦੇ ਹਾਂ ਜਾਂ ਘਰ ਵਿੱਚ ਹੀ ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਸਾਡਾ ਮਨ ਸ਼ਾਂਤ ਹੁੰਦਾ ਹੈ। ਜਦੋਂ ਮਨ ਸ਼ਾਂਤ ਹੋਵੇਗਾ ਤਾਂ ਮਨ ਆਪਣੇ ਆਪ ਹੀ ਕਈ ਰਾਹ ਲੱਭ ਲੈਂਦਾ ਹੈ। ਮੁਸ਼ਕਲ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਨਿਕਲਣ ਦੇ ਨਾਲ ਜਿੰਨੀ ਦੇਰ ਤੱਕ ਸਾਡਾ ਮਨ ਅਸ਼ਾਂਤ ਹੁੰਦਾ ਹੈ, ਦੁਖੀ ਹੁੰਦਾ ਹੈ, ਉਨੀ ਦੇਰ ਤੱਕ ਇਹਨੂੰ ਕੁਝ ਵੀ ਨਹੀਂ ਸੁੱਝਦਾ। ਪਰ ਜਦੋਂ ਹੀ ਇਹ ਮਨ ਨੂੰ ਆਪਾਂ ਗੁਰੂ ਚਰਨਾਂ ਦੇ ਨਾਲ ਜੋੜਦੇ ਹਾਂ, ਇਹ ਸ਼ਾਂਤ ਹੋ ਜਾਂਦਾ ਹੈ, ਇਹ ਸਹੀ ਤਰੀਕੇ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸੀਬਤ ਦੀ ਘੜੀ ਆਵੇ, ਦੁੱਖ ਦੀ ਘੜੀ ਆਵੇ, ਸਭ ਤੋਂ ਪਹਿਲਾਂ ਕੰਮ ਕਰਨਾ ਹੈ ਗੁਰੂ ਅੱਗੇ ਅਰਦਾਸ ਕਰੋ। ਬਹੁਤ ਚੰਗਾ ਹੋਵੇਗਾ ਜੇਕਰ ਆਪਾਂ ਉਸ ਵੇਲੇ ਗੁਰੂ ਘਰੇ ਜਾਈਏ। ਵੈਸੇ ਤਾਂ ਸਾਨੂੰ ਹਰ ਰੋਜ਼ ਗੁਰੂ ਘਰ ਜਾਣਾ ਚਾਹੀਦਾ ਹੈ, ਪਰ ਜੇਕਰ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਦੇ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਰੋਜ਼ ਗੁਰੂ ਘਰ ਨਹੀਂ ਜਾ ਪਾਉਂਦੇ ਤਾਂ ਘੱਟੋ ਘੱਟ ਮੁਸੀਬਤ ਵੇਲੇ ਹੀ ਚਲੇ ਜਾਓ। ਜਦੋਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਗਈ, ਮੁਸੀਬਤ ਦੀ ਘੜੀ ਆ ਗਈ, ਜਾਂ ਸਮਝ ਨਹੀਂ ਲੱਗ ਰਹੀ ਕਿ ਅਸੀਂ ਹੁਣ ਇੱਥੇ ਕੀ ਕਰੀਏ, ਕੋਈ ਅਹਿਮ ਫੈਸਲਾ ਲੈਣਾ ਹੋਵੇ, ਉਦੋਂ ਹੀ ਗੁਰੂ ਘਰੇ ਜਾ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ। ਉੱਥੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਗੁਰੂ ਘਰੇ ਜਾਓ, ਜਾ ਕੇ ਦਸ ਪੰਦਰਾਂ ਮਿੰਟ ਗੁਰੂ ਦੀ ਹਜ਼ੂਰੀ ਵਿੱਚ ਬੈਠੋ, ਬੈਠ ਕੇ ਪਾਠ ਕਰੋ। ਜੇ ਕਥਾ ਹੋ ਰਹੀ ਹੈ ਤਾਂ ਕਥਾ ਸੁਣੋ, ਕੀਰਤਨ ਹੋ ਰਿਹਾ ਤਾਂ ਕੀਰਤਨ ਨੂੰ ਧਿਆਨ ਦੇ ਨਾਲ ਸੁਣੋ, ਕਿਉਂਕਿ ਗੁਰੂ ਦੇ ਉਪਦੇਸ਼ ਨੂੰ ਸੁਣਾਂਗੇ ਤਾਂ ਹੀ ਮਨ ਸ਼ਾਂਤ ਹੋਵੇਗਾ, ਤਾਂ ਹੀ ਮਨ ਨੂੰ ਗਿਆਨ ਮਿਲੇਗਾ। ਤਾਂ ਜਦੋਂ ਗੁਰੂ ਘਰੇ ਜਾਓ, ਜੋ ਵੀ ਉਸ ਵੇਲੇ ਉੱਥੇ ਪਾਠ, ਕੀਰਤਨ, ਕਥਾ ਹੋ ਰਹੀ ਹੈ, ਉਹਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ। ਜੇਕਰ ਤੁਸੀਂ ਉਸ ਵੇਲੇ ਗਏ ਹੋ ਜਦੋਂ ਪਾਠ ਨਹੀਂ ਹੋ ਰਿਹਾ, ਕੀਰਤਨ ਨਹੀਂ ਹੋ ਰਿਹਾ, ਤਾਂ ਫਿਰ ਤੁਸੀਂ ਖੁਦ ਬੈਠ ਕੇ ਪਾਠ ਕਰੋ। ਗੁਰੂ ਘਰੇ ਜਦੋਂ ਵੀ ਜਾਣਾ ਹੈ, ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਭਾਵੇਂ ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰ ਲਓ, ਭਾਵੇਂ ਗੁਰੂ ਘਰ ਜਾ ਕੇ ਝਾੜੂ ਪੋਚੇ ਦੀ ਸੇਵਾ ਕਰ ਲਓ, ਭਾਵ ਜੋ ਸੇਵਾ ਮਿਲੇ ਉਹ ਕਰ ਲੈਣੀ ਚਾਹੀਦੀ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਮਨ ਲਾ ਕੇ, ਚਿੱਤ ਲਾ ਕੇ ਸੇਵਾ ਕਰੋ, ਫਿਰ ਵੇਖਣਾ ਉਸ ਸੇਵਾ ਦਾ ਫਲ ਤੁਹਾਨੂੰ ਕਿੰਨਾ ਮਿਲਦਾ ਹੈ। ਸਾਡੇ ਮਨ ਨੂੰ ਸਾਫ਼ ਕਰਦੀ ਹੈ ਸੇਵਾ, ਸਾਡੇ ਰਸਤੇ ਦੀਆਂ ਕਈ ਰੁਕਾਵਟਾਂ ਨੂੰ ਦੂਰ ਕਰ ਦਿੰਦੀ ਹੈ। ਇਸ ਕਰਕੇ ਗੁਰੂ ਘਰੇ ਜਾ ਕੇ ਸੇਵਾ ਸਿਮਰਨ ਕਰਨਾ ਅਤੇ ਜੋ ਵੀ ਤੁਹਾਡੀ ਜ਼ਿੰਦਗੀ ਦੀ ਮੁਸ਼ਕਲ ਘੜੀ ਉਹ ਆਪਣੇ ਗੁਰੂ ਦੇ ਅੱਗੇ ਰੱਖਣੀ ਹੈ। ਭਾਵੇਂ ਕਿ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਹਨ, ਪਰ ਜਦੋਂ ਆਪਾਂ ਆਪਣੇ ਵੱਲੋਂ ਗੁਰੂ ਸਾਹਿਬ ਜੀ ਦੇ ਅੱਗੇ ਰੱਖਾਂਗੇ, ਸਾਡਾ ਮਨ ਸ਼ਾਂਤ ਹੋਵੇਗਾ। ਬਸ ਗੱਲ ਸਾਰੀ ਮਨ ਦੀ ਹੈ। ਜਦੋਂ ਮਨ ਸ਼ਾਂਤ ਹੋ ਗਿਆ, ਸਮਝੋ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੈ। ਜਿੰਨੀ ਦੇਰ ਮਨ ਕਲਪਦਾ ਰਹੇਗਾ, ਉਨੀ ਦੇਰ ਤੱਕ ਸਾਡੀ ਜ਼ਿੰਦਗੀ ਵਿੱਚ ਹੋਰ ਨੈਗੇਟਿਵਿਟੀ ਭਰਦੀ ਜਾਵੇਗੀ, ਸਾਨੂੰ ਕੁਝ ਵੀ ਠੀਕ ਨਹੀਂ ਲੱਗਣਾ, ਸਭ ਕੁਝ ਵਿਗੜਦਾ ਹੀ ਜਾਵੇਗਾ। ਪਰ ਜਦੋਂ ਮਨ ਸ਼ਾਂਤ ਹੋਵੇਗਾ, ਸਭ ਕੁਝ ਠੀਕ ਹੋਵੇਗਾ, ਸਭ ਪਾਸਿਓਂ ਸਾਨੂੰ ਰਾਹ ਦਿਸਣੇ ਸ਼ੁਰੂ ਹੋ ਜਾਣਗੇ। ਤਾਂ ਪਹਿਲਾ ਗੁਰੂ ਘਰੇ ਜਾਣਾ ਹੈ। ਦੂਸਰਾ ਕੰਮ ਮਹਾਂਪੁਰਖ ਜੀ ਕਹਿੰਦੇ ਹਨ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਭਾਵੇਂ ਸੁੱਖ, ਅੰਮ੍ਰਿਤ ਵੇਲੇ ਦਾ ਨਾਗਾ ਕਦੇ ਨਹੀਂ ਪਾਉਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਨੂੰ ਯਾਦ ਕਰੋ। ਬਾਕੀ ਸਾਰਾ ਦਿਨ ਸਾਨੂੰ ਦੁਨਿਆਵੀ ਕੰਮ ਧੰਦੇ ਕਰਨ ਨੂੰ ਕਰਨ ਨੂੰ ਮਿਲਿਆ ਹੈ, ਪਰ ਸਵੇਰ ਦੇ ਜਿਹੜੇ ਢਾਈ ਘੰਟੇ ਹਨ, ਜੇ ਤੁਸੀਂ ਢਾਈ ਘੰਟੇ ਪੂਰੇ ਗੁਰੂ ਦੇ ਲੇਖੇ ਨਹੀਂ ਲਾ ਸਕਦੇ, ਘੱਟੋ ਘੱਟ ਅੱਧਾ ਘੰਟਾ ਬੈਠ ਕੇ ਨਾਮ ਜਪ ਕਰੋ ਜਾਂ ਫਿਰ japji Sahib ਜੀ ਦੀ ਬਾਣੀ ਦਾ ਪਾਠ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ, ਫਿਰ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਜਦੋਂ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਰਾਂਗੇ, ਤਾਂ ਸਾਰਾ ਦਿਨ ਬਹੁਤ ਸੋਹਣਾ ਬੀਤੇਗਾ। ਸਾਰੇ ਕੰਮਾਂ ਨੂੰ ਅਸੀਂ ਬੜੇ ਧਿਆਨ ਦੇ ਨਾਲ ਮਨ ਲਗਾ ਕੇ ਕਰ ਪਾਵਾਂਗੇ। ਤਾਂ ਸਵੇਰੇ ਉੱਠ ਕੇ ਪਹਿਲਾਂ japji Sahib ਜੀ ਦੀ ਬਾਣੀ ਦਾ ਪਾਠ ਕਰਨਾ ਜਾਂ ਸਿਮਰਨ ਕਰਨਾ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਹਰ ਰੋਜ਼ ਦੀਆਂ ਸੱਤ ਬਾਣੀਆਂ ਦਾ ਨਿਤਨੇਮ ਕਰਨਾ ਜ਼ਰੂਰੀ ਹੈ। ਕਿਹਾ ਜਾਂਦਾ ਹੈ ਕਿ ਹਰੇਕ ਗੁਰਸਿੱਖ ਨੂੰ ਨਿਤਨੇਮ ਹੀ ਮਿਲਿਆ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀ ਬਾਣੀ rehras sahib ਤੇ ਸੌਣ ਲੱਗਿਆਂ ਸੋਹਿਲਾ ਸਾਹਿਬ। ਪਰ ਜੇਕਰ ਤੁਸੀਂ ਸ਼ੁਰੂਆਤ ਕਰ ਰਹੇ ਹੋ ਤਾਂ ਤੁਸੀਂ japji Sahib ਜੀ ਦੀ ਬਾਣੀ ਤੋਂ ਕਰ ਲਓ। ਅੰਮ੍ਰਿਤ ਵੇਲੇ ਉੱਠ ਕੇ japji Sahib ਜੀ ਦੀ ਬਾਣੀ ਪੜ੍ਹ ਲਈ ਤੇ ਸ਼ਾਮ ਨੂੰ rehras sahib ਦਾ ਪਾਠ ਕਰ ਲਿਆ ਤੇ ਸੌਣ ਲੱਗਿਆਂ ਗੁਰੂ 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 ਕਰਕੇ ਸੁੱਤੇ, ਅਰਦਾਸ ਬੇਨਤੀ ਕਰਕੇ ਸੌਣਾ ਕਿ ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਉਠਾ ਦੇਣਾ। ਇੰਨੀ ਕੁ ਸ਼ੁਰੂਆਤ ਕਰ ਲਈਏ ਤਾਂ ਗੁਰੂ ਸਾਹਿਬ ਜੀ ਇੰਨੀ ਕਿਰਪਾ ਕਰਦੇ ਹਨ ਕਿ ਪਤਾ ਵੀ ਨਹੀਂ ਲੱਗਣਾ ਕਦੋਂ ਗੁਰੂ ਸਾਹਿਬ ਜੀ ਨੇ ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਝੋਲੀ ਵਿੱਚ ਪਾ ਦਿੱਤੀਆਂ। ਨਾਲ ਹੀ sukhmani sahib ਜੀ ਦੀ ਸੇਵਾ ਵੀ ਲੈਣ ਲੱਗ ਗਏ। ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ ਦਿੱਤੀ, ਪਤਾ ਹੀ ਨਹੀਂ ਲੱਗਣਾ। ਇੱਕ ਵਾਰ ਸ਼ੁਰੂਆਤ ਤਾਂ ਕਰੀਏ ਅਤੇ ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ ਉਹ ਤਾਂ ਕਰਨਾ ਹੀ ਕਰਨਾ ਹੈ। ਜਿੰਨੀ ਬਾਣੀ ਪੜ੍ਹਨੀ ਹੈ ਉਹ ਪੜ੍ਹਨੀ ਹੈ, ਨਾਲ ਨਾਲ mool Mantra ਜੀ ਦੇ ਜਪ ਵੀ ਕਰਨੇ ਚਾਹੀਦੇ ਹਨ। ਬਾਬਾ ਨੰਦ ਸਿੰਘ ਜੀ ਕਹਿੰਦੇ ਹਨ ਕਿ ਛੇ ਮਾਲਾ mool Mantra ਜਾਪ ਹਰ ਰੋਜ਼ ਸਿੱਖ ਨੂੰ ਕਰਨਾ ਚਾਹੀਦਾ ਹੈ। ਜੇ ਛੇ ਮਾਲਾ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਛੇ ਮਾਲਾ ਨਹੀਂ ਹੁੰਦੀ ਤਾਂ ਸ਼ੁਰੂਆਤ ਜਿੰਨੀ ਕੁ ਵੀ ਕਰ ਸਕਦੇ ਹੋ, ਪੰਜ ਮਿੰਟ mool Mantra ਜੀ ਦਾ ਜਾਪ ਜ਼ਰੂਰ ਕਰਨਾ ਹੈ। ਫਿਰ ਦੇਖਣਾ ਜ਼ਿੰਦਗੀ ਦੇ ਵਿੱਚੋਂ ਇਹ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਕਿੰਜ ਛੂ ਮੰਤਰ ਹੁੰਦੀਆਂ ਹਨ। ਸਾਡੇ ਮਨ ਦੀ ਨਿਰਾਸ਼ਾ, ਨੈਗੇਟਿਵਿਟੀ ਕਿੰਜ ਦੂਰ ਹੁੰਦੀ ਹੈ। ਕਿਉਂਕਿ ਜਦੋਂ ਮਨ ਸਾਰਾ ਦਿਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਸਾਰਾ ਦਿਨ ਸਾਡੇ ਮਨ ਦੇ ਵਿੱਚ ਗੁਰੂ ਦਾ ਗਿਆਨ ਰਹੇਗਾ, ਤਾਂ ਫਿਰ ਮਨ ਦੇ ਵਿੱਚ ਨੈਗੇਟਿਵਿਟੀ ਆ ਹੀ ਨਹੀਂ ਸਕਦੀ। ਤੇ ਸਾਧ ਸੰਗਤ ਜੀ, ਜੇਕਰ ਇਹ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।